ਸਤਿਕਾਰ ਕਰੋ ਪੁੱਤਰਾ ਵਾਂਗੂ ਪਿਆਰ ਕਰੋ ਤਾਂ ਦੇਖੋ ਇਸ ਖਦਨਾ ਦੇ ਪਰਿਵਾਰ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ ਪਰਿਵਾਰ ਦੇ ਵਿੱਚ ਦੂਜੀ ਵਾਰ ਧੀ ਹੋਣ ਤੇ ਪਰਿਵਾਰ ਵਾਲੇ ਕਿੰਨੇ ਖੁਸ਼ ਨੇ ਪਹਿਲਾਂ ਉਸ ਨੂੰ ਹਸਪਤਾਲ ਤੋਂ ਘਰ ਨੂੰ ਸ਼ਿੰਗਾਰ ਕੇ ਘਰ ਲਿਆਉਂਦੇ ਨੇ ਘਰ ਦੇ ਵਿੱਚ ਫੁੱਲਾਂ ਦੀ ਵਰਖਾ ਕਰਕੇ ਤੇਲ ਚੋਕੇ ਪੂਰੇ ਘਰ ਦੇ ਵਿੱਚ ਉਸ ਧੀ ਦਾ ਸਵਾਗਤ ਕੀਤਾ ਗਿਆ ਨਵ ਜੰਮੀ ਬੱਚੀ ਦੇ ਪਿਤਾ ਮਨਜੀਤ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਪਹਿਲਾਂ ਵੀ ਧੀ ਹੈ ਤੇ ਹੁਣ ਦੂਜੀ ਧੀ ਹੋਈ ਹੈ ਤੇ ਉਹਨਾਂ ਦਾ ਕਹਿਣਾ ਕਿ ਸਾਡੇ ਸਾਰੇ ਪਰਿਵਾਰ ਨੂੰ ਦੂਜੀ ਵਾਰ ਧੀ ਹੋਣ ਤੇ ਬੜੀ ਖੁਸ਼ੀ ਹੈ ਸਾਡੇ ਲਈ ਇਹ ਦੀ ਬੇਟੀ ਵਾਂਗੀ ਹੈ ਤਾਂ ਹੀ ਅਸੀਂ ਇੰਨੇ ਚਾਵਾ ਦਿਨ ਇਸ ਧੀ ਨੂੰ ਕਰ ਲੈ ਕੇ ਆਏ ਆ ਤੇ ਉਹਨਾਂ ਕਿਹਾ ਕਿ ਸਾਡੇ ਸਾਰੇ ਪਰਿਵਾਰ ਨੂੰ ਓਨੀ ਹੀ ਖੁਸ਼ੀ ਹੋ ਰਹੀ ਹੈ ਜਿੰਨੀ ਕਿ ਇੱਕ ਪੁੱਤਰ ਦੇ ਹੋਣ ਤੇ ਵੀ ਨਾ ਹੁੰਦੀ ਸ਼ਾਇਦ ਤੇ ਇਸ ਨਵਜੰਮੀ ਧੀ ਦੇ ਪਿਤਾ ਨੇ ਕੇਕ ਕੱਟ ਕੇ ਲੱਡੂ ਬਰਫੀ ਵੰਡ ਕੇ ਸਭ ਦਾ ਮੂਵ ਵੀ ਮਿੱਠਾ ਕਰਵਾਇਆ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਜੀਤ ਕਮਾਲ ਜੀ ਅੱਛਾ ਤੁਹਾਡੇ ਘਰ ਬੇਟੀ ਜਿਹੜੀ ਆਈ ਹੈ ਕਿੰਨੀ ਖੁਸ਼ੀ ਮਨਾ ਰਹੇ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਮੈਂ ਨਾ ਜੇ ਆਪਾਂ ਕਹਿੰਦੇ ਜਿਵੇਂ ਮੁੰਡੇ ਦੀ ਖੁਸ਼ੀ ਮੈਨੂੰ ਉਹਦੇ ਨਾਲ ਦੁੱਗਣੀ ਖੁਸ਼ੀ ਹੋਈ ਹੈ ਜੀ ਮੇਰੇ ਇੱਕ ਤਰ੍ਹਾਂ ਦਾ ਬੇਟਾ ਬੇਟੇ ਨਾਲੋਂ ਵੱਧ ਕੇ ਹੈ ਜੀ ਇਹ ਕੀ ਲక్ష్ਮੀ ਦਾ ਰੂਪ ਆਇਆ ਜੀ ਔਲੇਨਾਰ ਜੀ ਦੀ ਕਿਰਪਾ ਜਿੰਨੀ ਹੋ ਰਹੀ ਹੈ ਬਹੁਤ ਵਧੀਆ ਹੋਈ ਹੈ ਪਹਿਲਾਂ ਪਹਿਲਾਂ ਵੀ ਬੇਟੀ ਹੈ ਹਾਂਜੀ ਹਾਂਜੀ ਪਹਿਲਾਂ ਵੀ ਬੇਟੀ ਹੈ ਜੀ 5 ਸਾਲ ਦੀ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿਉਂਕਿ ਅਕਸਰ ਆਪਾਂ ਦੇਖਣ ਨੂੰ ਆਉਂਦੇ ਕਿ ਇਹਦੀ ਪਹਿਲਾਂ ਬੇਟੀ ਤੋਂ ਬਾਅਦ ਹਰ ਇੱਕ ਪਰਿਵਾਰ ਚ ਇਹ ਹੁੰਦਾ ਕਿ ਬੇਟਾ ਆਵੇ ਪਰਿਵਾਰ ਚ ਇਦਾਂ ਦਾ ਮਾਹੌਲ ਹੈ ਥੋੜਾ ਦੇਖੋ ਜੀ ਪਰਿਵਾਰ ਚ ਮਾਹੌਲ ਬਹੁਤ ਵਧੀਆ ਹੈ। ਦੇਖੋ ਬੇਟਾ ਚਲੋ ਕਹਿੰਦੇ ਪਰਿਵਾਰ ਸੋਚਦਾ ਹੁੰਦੇ ਸੀ ਹਾਂ ਵੀ ਲੜਕਾ ਹੋਵੇ। ਫਿਲਹਾਲ ਦੇਖੋ ਜੋ ਵੀ ਉੱਪਰ ਵਾਲੇ ਦੇਣ ਹੈ ਵੈਸੇ ਜਲਦ ਲక్ష్ਮੀ ਆਂਦੀ ਹੈ। ਇਹ ਮੁੰਡਿਆਂ ਨਾਲ ਵੀ ਵੱਧ ਕੇ ਪਿਆਰ ਲੈਂਦੇ ਨੇ ਜੀ। ਬਹੁਤ ਜ਼ਿਆਦਾ ਪਿਆਰ ਲੈਂਦੇ ਵੀ ਦਿੰਦੇ ਆ ਪਿਆਰ ਬਹੁਤ ਜ਼ਿਆਦਾ ਨੇ। ਹਾਂਜੀ। ਹਾਂਜੀ ਕੀ ਨਾਮ ਹੈ ਜੀ ਤੁਹਾਡਾ? ਅਰੁਣ ਲਤਾ ਕਾਲੀਆ। ਤੁਸੀਂ ਬੱਚੀ ਦੇ ਕੀ ਲੱਗਦੇ? ਮੈਨੂੰ ਵੱਡੀ ਬੇਟੀ ਤਾਈ ਕਹਿੰਦੀ ਆ ਤਾਂ ਇਹ ਵੀ ਤਾਈ ਕਹੂਗੀ। ਆ ਤਾਉ ਨੇ ਮੈਤਾਈ ਜੀ ਕਿੰਨੀ ਇੱਕ ਖੁਸ਼ੀ ਹੈ ਪਰਿਵਾਰ ਦੇ ਵਿੱਚ ਦੇਖੋ ਜੀ ਖੁਸ਼ੀ ਤਾਂ ਬਹੁਤ ਜ਼ਿਆਦਾ ਕਿਉਂਕਿ ਬੇਟੇ ਇੱਕ ਟਾਈਮ ਤੇ ਕੰਮ ਤੇ ਹੁੰਦੇ ਨੇ ਕੁੜੀਆਂ ਫਿਰ ਵੀ ਫੋਨ ਫੋਨ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਮਾਂ ਬਾਪ ਦਾ ਹਾਲਚਲ ਪੁੱਛਦੀਆਂ ਰਹਿੰਦੀਆਂ ਨੇ ਕੁੜੀਆਂ ਨਾਲ ਹੀ ਮਾਂ ਦੁੱਖ ਸੰਝ ਕਰ ਸਕਦੀ ਏ ਠੀਕ ਹੈ ਇਹ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਏਦੀ ਇੱਕ ਭੈਣ ਵੀ ਆ ਦੋ ਭੈਣਾਂ ਹੋ ਵੀ ਜ਼ਰੂਰ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਇੱਕ ਦੂਜੀ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰ ਸਕੇ ਕੱਲੀ ਭੈਣ ਤਾਂ ਕਿਸੇ ਨਾਲ ਦੁੱਖ ਵੀ ਸਾਂਝਾ ਨਹੀਂ ਕਰ ਸਕਦੀ ਸਮਾਜ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਦੋ ਕੁੜੀਆਂ ਠੀਕ ਹੈ ਸਭ ਦੇ ਹੋਣੀਆਂ ਚਾਹੀਦੀਆਂ ਨੇ ਮੁੰਡੇ ਆਪਣੀ ਜਗ੍ਹਾ ਨੇ ਕੁੜੀਆਂ ਆਪਣੀਆਂ ਜਿਵੇਂ ਹਰੇਕ ਫੀਲਡ 'ਚ ਕੁੜੀਆਂ ਆਪਣੀ ਜਗ੍ਹਾ ਤੇ ਸਟੈਂਡ ਕਰ ਰਹੀਆਂ ਨੇ ਕੋਈ ਆਈਪੀਐਸ ਅਫੀਸਰ ਬਣਦੀ ਹੈ ਕੋਈ ਆਈਏਐਸ ਅਫੀਸਰ ਬਣਦੀ ਹੈ ਕੋਈ ਟੀਚਰ ਬਣਦੀ ਹੈ ਕੋਈ ਸਾਇੰেন্টিਸ ਵੀ ਸਭ ਤਰੀਕੇ ਦੇ ਫੀਲਡ 'ਚ ਕੁੜੀਆਂ ਅੱਗੇ ਨੇ ਤਾਂ ਮੇਰੀ ਤਾਂ ਦੁਆ ਵੀ ਹੈ ਦੋ ਹੀ ਕੁੜੀਆਂ ਇੰਨੇ ਫੀਲਡਾਂ 'ਚੋਂ ਕਿਸੇ ਇੱਕ ਇੱਕ ਫੀਲਡ 'ਚ ਅੱਗੇ ਹੀ ਜਾਣ ਸਾਡੀ ਆਪਣੀ ਵੀ ਬੇਟੀ ਹੈ ਠੀਕ ਹੈ ਉਹ ਵੀ ਸਾਰੇ ਕੰਮ ਕਰਦੀ ਹੈ ਮੁੰਡਿਆਂ ਦੀ ਤਰ੍ਹਾਂ ਕਿਤੇ ਜਾਣਾ ਕਿਤੇ ਲੈ ਕੇ ਜਾਣਾ ਉਹਦੇ ਸਾਰੇ ਕੰਮ ਨੇ ਇਹ ਤਾਂ ਨੈਚੁਰਲੀ ਇਹ ਕੁੜੀਆਂ ਬਹੁਤ ਹੀ ਭਾਗਸ਼ਾਲੀ ਹੋਣ ਇਹ ਦੋਨੋਂ ਮੇਰੀ ਇਹ ਹੀ ਦੁਆ ਹੈ 3 10